ਜੀ ਇੱਕ ਗੱਲ ਸੱਚ ਹੈ, ਕਿੰਨੀ ਵੀ ਵੱਡੀ ਮੁਸ਼ਕਲ ਹੋਵੇ, ਬੰਦਾ ਕਿੰਨੇ ਵੀ ਵੱਡੇ ਸੰਕਟ ਵਿੱਚ ਫਸਿਆ ਹੋਵੇ, ਕਿੰਨਾ ਵੀ ਵੱਡਾ ਜ਼ਿੰਦਗੀ 'ਚ ਕੋਈ ਦੁੱਖ ਹੋਵੇ, ਅੰਮ੍ਰਿਤ ਵੇਲੇ ਉੱਠ ਕੇ ਕੋਈ ਜਪ ਕੇ ਵੇਖੇ, ਸਾਰੀਆਂ ਮੁਸ਼ਕਲਾਂ ਹੱਲ ਹੋ ਜਾਂਦੀਆਂ। ਅੰਮ੍ਰਿਤ ਵੇਲੇ ਉੱਠ ਕੇ ਕੋਈ ਅਰਾਧ ਕੇ ਵੇਖੇ, ਵੱਡੀ ਤੋਂ ਵੱਡੀ ਮੁਸ਼ਕਲ, ਦੁੱਖ, ਸੰਕਟ ਦਾ ਹੱਲ ਸਾਧ ਸੰਗਤ ਨਾਮ ਜਪਣ ਨਾਲ ਹੋ ਜਾਂਦਾ ਹੈ। ਇਹ ਗੱਲ ਕੱਲੀਆਂ ਕਹਿਣ ਵਾਸਤੇ ਨਹੀਂ ਹੈ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦਾ ਫਰਮਾਨ ਹੈ, ਕਹਿੰਦੇ ਇਹਨੂੰ ਐਵੇਂ ਮਖੌਲ ਨਾ ਸਮਝਿਓ, ਇਹ ਸਚਾਈ ਹੈ। ਲੱਖਾਂ ਲੱਕੜਾਂ ਇਕੱਠੀਆਂ ਕਰ ਦਿਓ, ਇੱਕ ਤੀਲੀ ਲਾ ਦਿਓ, ਲੱਖਾਂ ਲੱਕੜਾਂ ਸੜ ਕੇ ਸੁਆਹ ਹੋ ਜਾਂਦੀਆਂ ਨੇ। ਐਦਾਂ ਲੱਖਾਂ ਦੁੱਖ ਹੋਣ, ਚਿੱਤ ਜੋੜ ਕੇ ਵਾਹਿਗੁਰੂ ਕਹਿ, ਸਾਰੇ ਸੜ ਜਾਣਗੇ। ਇਹ ਕੋਈ ਐਵੇਂ ਨਹੀਂ ਹੈ, ਇਹ ਕੋਈ ਮਖੌਲ ਨਹੀਂ ਹੈ, ਇਹ ਕੋਈ ਐਵੇਂ ਕਹੀ ਹਵਾ 'ਚ ਕਹੀ ਹੋਈ ਗੱਲ ਨਹੀਂ ਹੈ। ਇਹਨੂੰ ਮਹਾਰਾਜ ਕਹਿੰਦੇ, ਲੋਕਾਂ, ਉਹ ਦੁਨੀਆ ਦੇ ਲੋਕੋ, ਮਤ ਕੋ ਫੱਕੜ ਪਾਹੇ, ਲੱਖ ਮੜਿਆਂ ਕਰ ਇਕੱਠੇ, ਇੱਕ ਰੱਤੀ ਲੈ ਪਾਹੇ। ਕਹਿੰਦੇ ਇੱਕ ਤੀਲੀ ਲਾਇਆ ਅੱਗ ਵਿੱਚ ਲੱਕੜਾਂ ਸੜ ਜਾਂਦੀਆਂ ਨੇ, ਇੱਕ ਵਾਰ ਨਾਮ ਜਪ ਕੇ ਵੇਖ, ਲੱਖਾਂ ਦੁੱਖ ਸੜ ਜਾਂਦੇ। ਮੈਨੂੰ ਉਹ ਅਨੇਕਾਂ ਲੋਕ ਮਿਲੇ ਨੇ ਜਿਨ੍ਹਾਂ ਨੇ ਦੁਨੀਆ ਤੋਂ ਦੁਖੀ ਹੋ ਕੇ ਇਹ ਕਹਿਤਾ ਸੀ ਸੁਸਾਈਡ ਕਰਨ ਲੱਗੇ ਹਾਂ, ਆਤਮ ਹੱਤਿਆ ਕਰਨ ਲੱਗੇ। ਜਿੱਦਣ ਨਾਮ ਜਪਣ ਲੱਗ ਪਏ, ਜ਼ਿੰਦਗੀ ਵਿੱਚ ਐਸੀ ਆਸ਼ਾ ਪੈਦਾ ਹੋਈ ਹੈ ਸਾਧ ਸੰਗਤ, ਅੱਜ ਉਹ ਦੂਜਿਆਂ ਨੂੰ ਉਪਦੇਸ਼ ਦੇਣ ਦੇ ਯੋਗ ਹੋ ਗਏ। ਅੱਜ ਉਹ ਦੂਜਿਆਂ ਨੂੰ ਸਮਝਾਉਂਦੇ ਜ਼ਿੰਦਗੀ ਕਿੰਨੀ ਕੀਮਤੀ ਹੈ। ਕਹਿਣ ਤੋਂ ਭਾਵ ਆਹ ਦੁਨੀਆ ਸੰਸਾਰ ਵਿੱਚ ਬੰਦਾ ਕਿੰਨਾ ਵੀ ਦੁਖੀ ਹੋ ਜਾਏ, ਵੱਡੀ ਤੋਂ ਵੱਡੀ ਮੁਸ਼ਕਲ ਦਾ ਹੱਲ ਨਾਮ ਹੈ। ਬਾਣੀ ਪੜ੍ਹੋ। ਜਿੱਥੇ ਤੁਹਾਨੂੰ ਰਾਹ ਨਾ ਕੋਈ ਦਿਸੇ ਵੀ ਹੁਣ ਕਿੱਧਰ ਜਾਈਏ, ਨਾ ਕੋ ਮਿੱਤਰ, ਨਾ ਕੋ ਦੋਸਤ, ਨਾ ਕੋ ਸਾਕ ਤੁਹਾਡੇ ਨਾਲ ਖੜ੍ਹਾ ਹੈ, ਨਾ ਤੁਹਾਡਾ ਪੈਸਾ ਕੰਮ ਆ ਰਿਹਾ ਹੈ, ਨਾ ਤੁਹਾਡਾ ਆਪਣਾ ਦਿਮਾਗ ਕੰਮ ਆ ਰਿਹਾ ਹੈ। ਕਿਉਂਕਿ ਤਿੰਨ ਚਾਰ ਚੀਜ਼ਾਂ ਨੇ, ਜਾਂ ਤਾਂ ਬੰਦੇ ਦੀ ਅਕਲ ਕੰਮ ਆਉਂਦੀ ਹੈ, ਜਾਂ ਪੈਸਾ ਕੰਮ ਆਉਂਦਾ ਹੈ, ਜਾਂ ਬੰਦੇ ਨਾਲ ਬੰਦੇ ਖੜ੍ਹੇ ਹੋਣ ਉਹ ਵੀ ਕੰਮ ਆਉਂਦੇ। ਜੇ ਕੋਈ ਵੀ ਨਾ ਹੋਵੇ, ਨਾ ਤੁਹਾਡੇ ਨਾਲ ਬੰਦੇ ਖੜ੍ਹੇ ਨੇ, ਨਾ ਤੁਹਾਡੇ ਕੋਲ ਪੈਸਾ ਹੈ, ਨਾ ਤੁਹਾਡੀ ਅਕਲ ਕੰਮ ਆਉਂਦੀ ਹੈ, ਉਦੋਂ ਗੁਰੂ ਨੇ ਕਿਹਾ ਜਾ ਗੁਰੂ ਦਾ ਆਸਰਾ ਲੈ ਕੇ ਨਾਮ ਜਪ ਲਈ, ਤੇਰੀਆਂ ਸਾਰੀਆਂ ਮੁਸ਼ਕਲਾਂ ਮਿਟ ਜਾਣ। ਜਾ ਕੋ ਮੁਸ਼ਕਲ ਅਤ ਬਣੇ, ਢੋਈ ਕੋਇ ਨਾ ਦੇ, ਲਾਗੂ ਹੋਏ ਦੁਸ਼ਮਣਾ, ਸਾਕ ਵੀ ਭੱਜ ਖਲੇ, ਸਭੋ ਭੱਜੈ ਆਸਰਾ। ਹਜ਼ੂਰ ਕਹਿੰਦੇ ਚੁੱਕੈ ਸਭ ਅਸਰਾਓ, ਚਿਤਾਵੈ ਉਸ ਪਾਰ ਬ੍ਰਹਮ ਤਾਂ ਲੱਗੈ ਨਾ ਤਤੀ ਵਾਓ। ਤੈਨੂੰ ਤੱਤੀ ਹਵਾ ਵੀ ਨਹੀਂ ਉਹ ਲੱਗਣ ਦੇ, ਪਰ ਸ਼ਰਤ ਇੱਕ, ਟੇਕ ਰੱਖ ਕੇ ਜਪੀ, ਲੋਕਾਂ ਦਾ ਸਹਾਰਾ ਨਾ ਲਈ। ਉਦਣ ਟੇਕ ਗੁਰੂ ਦੀ ਰੱਖ ਲਈ। ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ, ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਏ।
ਉਹ ਸੱਜਣ ਮੈਨੂੰ ਮਿਲੇ ਕੈਨੇਡਾ ਵਿੱਚ, ਉਹਨਾਂ ਕੇਸ ਰਿਫਿਊਜੀ ਲਾਇਆ ਹੋਇਆ ਸੀ, ਉਹਨਾਂ ਦੀ ਫਾਈਲ ਰਿਜੈਕਟ ਹੋ ਗਈ। ਦੂਜੀ ਵਾਰ ਉੱਥੇ ਫਿਰ ਉਹ ਚਾਂਸ ਦਿੰਦੇ ਨੇ ਵੀ ਇੰਨੇ ਦਿਨਾਂ ਵਿੱਚ ਤੁਸੀਂ ਫਿਰ ਲਾ ਸਕਦੇ। ਉਹਨੇ ਦਿਨਾਂ ਵਿੱਚ ਉਹਨੇ ਅਪੀਲ ਫਿਰ ਲਾ ਦਿੱਤੀ। ਇੱਕ ਸਾਲ ਸਵਾ ਸਾਲ ਬਾਅਦ ਉਹਦੇ ਬੱਚੇ ਵੀ ਛੋਟੇ ਉੱਥੇ ਨੇ, ਵਿਜ਼ਟਰ ਵੀਜ਼ੇ ਤੇ ਗਏ, ਜਾ ਕੇ ਕਿਸੇ ਦੀ ਸਲਾਹ ਤੇ ਰਿਫਿਊਜੀ ਲਾ ਦਿੱਤਾ। ਸਵਾ ਸਾਲ ਬਾਅਦ ਉਹਦਾ ਰਿਜ਼ਲਟ ਫਿਰ ਉਹਦੀ ਫਾਈਲ ਰਿਜੈਕਟ ਹੋ ਗਈ ਔਰ ਨਾਲ ਉਹਨੇ ਆਰਡਰ ਘੱਲੇ ਨੇ ਵੀ ਤੁਸੀਂ ਸਾਡੀ ਕੰਟਰੀ ਛੱਡ ਕੇ 21 ਦਿਨ ਦੇ ਅੰਦਰ ਅੰਦਰ ਵਾਪਸ ਆਪਣੀ ਹੋਮ ਕੰਟਰੀ ਚਲੇ ਜਾਓ। ਹੁਣ ਹਕੂਮਤ ਦਾ ਹੁਕਮ ਹੈ, ਕੈਨੇਡੀਅਨ ਗੌਰਮੈਂਟ ਦਾ ਹੁਕਮ ਹੈ, ਜਾਣਾ ਪਏਗਾ। ਉਹ ਕਹਿੰਦੇ ਭਾਈ ਸਾਹਿਬ ਜੀ, ਜਿੰਨਾ ਕੁ ਪੈਸਾ ਅਸੀਂ ਕਮਾਇਆ ਨਾ, ਉਹ ਇੱਥੇ ਵਕੀਲਾਂ ਨੂੰ ਦੇ ਦਿੱਤਾ, ਲਾ ਦਿੱਤਾ। ਫਿਰ ਮੇਰੇ ਬੱਚੇ ਪਰਿਵਾਰ ਰਹਿੰਦਾ ਵੀ ਮੈਂ ਰੈਂਟ ਤੇ, ਜਿੰਨਾ ਕੁ ਕਮਾਉਂਦਾ ਸੀ ਬਚਦਾ ਸੀ ਉਹ ਮੈਂ ਇੱਥੇ ਲਾ ਦਿੱਤਾ, ਕੁਝ ਪਹਿਲਾਂ ਵਰਕ ਪਰਮਿਟ ਤੇ ਲਾਇਆ, ਖਰਚਿਆਂ ਤੇ ਲਾ ਦਿੱਤੇ ਪੈਸੇ। ਹੁਣ ਪੈਸੇ ਕੋਲ ਨਹੀਂ, ਇੰਡੀਆ ਵਾਪਸ ਜਾਣਾ ਪੈਣਾ, ਉੱਥੇ ਜਾ ਕੇ ਕਰਾਂਗੇ ਕੀ? ਇਸ ਗੱਲੋਂ ਡਰ ਲੱਗਦਾ ਜਦੋਂ ਉੱਥੇ ਕੋਲ ਕੁਝ ਨਹੀਂ ਹੋਣਾ, ਘਰ ਵੀ ਉੱਦਾਂ ਦਾ, ਜਗ੍ਹਾ ਵੀ ਉਨੀ ਹੈ, ਮੇਤੋਂ ਬਣਨਾ ਕੁਝ ਨਹੀਂ। ਲੋਕਾਂ ਕਹਿਣਾ ਕੈਨੇਡਾ ਤੋਂ ਆਇਆ। ਕੈਨੇਡਾ ਵਾਲਾ ਤਾਂ ਉਹਨੂੰ ਕਹਿੰਦੇ ਨੇ ਜਿਹੜਾ ਆਵੇ ਤੇ ਉਹ ਕੋਠੀ ਕੋਠੀ ਸ਼ੁਰੂ ਕਰ ਲੈ, ਕਾਰ ਨਵੀਂ ਕਢਾ ਲੈ, ਬੁਲਟ ਲੈ ਕੇ ਤੁਰਿਆ ਫਿਰੇ, ਸੋਨੇ ਦੇ ਗਹਿਣੇ ਜੇ ਪਾਏ ਹੋਣ, ਫਿਰ ਲੋਕ ਕਹਿੰਦੇ ਵੀ ਕੈਨੇਡਾ ਤੋਂ ਆਇਆ। ਕਿਉਂ ਆਉਂਦੇ ਆ? ਚਿੱਟੀ ਸ਼ਰਟ ਤਾਂ ਪਾਉਣੀ ਕੈਨੇਡਾ ਲਿਖੀ ਵਾਲੀ, ਜਿਹਦੇ ਮੂਹਰੇ ਕੈਨੇਡਾ ਨਹੀਂ ਲਿਖਿਆ ਹੁੰਦਾ, ਉਹ ਪਾਉਂਦੇ ਆਉਂਦੇ ਆ। ਫਿਰ ਉਹੀ ਤਾਂ ਇੱਥੇ ਰੌਲਾ ਪੈਂਦਾ। ਫਿਰ ਉੱਧਰ ਜਾ ਕੇ ਵੇਖੋ, ਇੱਧਰ ਹੀ ਤੁਹਾਨੂੰ ਵਿਖਾਉਂਦੇ ਨੇ ਉੱਧਰ ਦੇ ਹਾਲਾਤ, ਮੈਂ ਨਹੀਂ ਦੱਸਣੇ। ਤੁਸੀਂ ਫਿਰ ਜੇ ਮੇਰੇ ਕਹੇ ਤੇ ਚੱਲੋਗੇ, ਕਈਆਂ ਕਹਿਣਾ ਆਪ ਜਾਂਦੇ ਨੇ ਸਾਨੂੰ ਰੋਕਦੇ ਨੇ, ਉਹ ਤਾਂ ਜਾ ਕੇ ਪਤਾ ਲੱਗਣਾ ਉੱਥੇ ਕੀ ਭਾਅ ਵਿਕਦੀ ਹੈ। ਭੈਣੋ ਬੀਬੀਓ, ਤੁਹਾਨੂੰ ਇੱਕ ਬੇਨਤੀ ਹੈ, ਮੈਂ ਨਹੀਂ ਕਹਿੰਦਾ ਆਪਣੇ ਬੱਚੇ ਬਾਹਰ ਨਾ ਘੱਲੋ। ਇੱਕ ਬੱਚਾ ਚਲੋ ਭੇਜਣਾ ਬੇਸ਼ੱਕ ਭੇਜ ਦਿਓ, ਬਾਕੀ ਪਿੱਛੇ ਪਰਿਵਾਰ ਪੰਜਾਬ 'ਚ ਇੱਥੇ ਵੀ ਕਿਸੇ ਨੇ ਰਹਿਣਾ। ਰਹੀ ਗੱਲ ਕੈਨੇਡਾ, ਉੱਥੇ ਸੁੱਖ ਸੁੱਖ ਵਾਲੀ ਗੱਲ ਨਹੀਂ ਹੈ। ਇਹ ਤੁਹਾਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਇੱਥੇ ਤੁਸੀਂ 9 ਵਜੇ ਸਵੇਰੇ ਘਰ ਦੇ ਕੰਮ ਨਿਬੇੜ ਕੇ ਵਿਹਲੇ ਹੋ ਜਾਂਦੀਆਂ ਨਾ, ਪੱਖੇ ਛੱਡ ਕੇ ਆਰਾਮ ਨਾਲ ਸੁੱਤੀਆਂ ਪਈਆਂ 3 ਵਜੇ ਤੱਕ। 3 ਵਜੇ ਉੱਠੀ ਦਾ ਚਾਹ ਬਣਾ ਲਈਏ, ਚਲੋ ਹੋਰ ਘਰ ਦੇ ਕੰਮ ਕਰ ਲਈ। ਉੱਥੇ ਸਾਧ ਸੰਗਤ, ਇੱਥੇ ਝਾੜੂ ਪੋਚਿਆਂ ਵਾਲੇ ਵੀ ਤੁਸੀਂ ਰੱਖ ਲੈਂਦੇ ਆ, ਇੱਥੇ ਕੰਮ ਕਾਰ ਨੂੰ ਕੋਈ ਨੌਕਰ ਵੀ ਰੱਖਿਆ ਜਾ ਸਕਦਾ, ਉੱਥੇ ਸਭ ਕੁਝ ਆਪ ਕਰਨਾ ਪੈਂਦਾ। ਰਾਤੀ 11-11 ਵਜੇ ਤੱਕ ਸ਼ਿਫਟਾਂ ਆ, ਚਾਹੇ ਪੀਜੇ ਬਣਾਈ ਜਾਓ, ਚਾਹੇ ਚਿਪਸ ਪੈਕ ਕਰੀ ਜਾਓ, ਕੰਮ ਸਭ ਨੂੰ ਕਰਨਾ ਪੈਣਾ। ਇੱਥੇ ਤਾਂ ਘਰ ਦਾ ਇੱਕ ਬੰਦਾ ਕੰਮ ਕਰਦਾ, 5 ਜੀ ਖਾਂਦੇ ਨੇ ਪਿੱਛੇ ਬਹਿ ਕੇ, ਫਿਕਰ ਹੀ ਕੋਈ ਨਹੀਂ, ਜਿੱਥੇ ਮਰਜ਼ੀ ਜਾ ਕੇ ਬਹਿ ਜਾਓ। ਉੱਥੇ ਵਕਤ ਨਹੀਂ ਹੈ ਲੋਕਾਂ ਕੋਲ। ਸਤਿਗੁਰੂ ਕਿਰਪਾ ਬਖਸ਼ਿਸ਼ ਕਰਨ, ਕੰਮ ਕਰਨਾ ਮਾੜਾ ਨਹੀਂ ਹੈ, ਪਰ ਇਸ ਭੁਲੇਖੇ ਵਿੱਚ ਰਹਿਣਾ ਕਿ ਉੱਥੇ ਸੁੱਖ ਹੈ, ਇਹ ਭੁਲੇਖਾ ਬਹੁਤ ਵੱਡਾ। ਖੈਰ, ਕੈਨੇਡੀਅਨ ਗੌਰਮੈਂਟ ਨੇ ਉਹਨੂੰ ਆਰਡਰ ਦਿੱਤਾ 21 ਦਿਨ ਦੇ ਅੰਦਰ ਅੰਦਰ ਕੰਟਰੀ ਛੱਡ ਕੇ ਆਪਣੀ ਹੋਮ ਕੰਟਰੀ ਚਲੇ ਜਾਓ।
ਉਹ ਚਿੰਤਾ ਵਿੱਚ ਪੈ ਗਏ। ਹੁਣ ਇੱਕ ਉੱਥੇ ਹੋਰ ਅਪੀਲ ਲੱਗਦੀ ਹੈ ਜਿਹੜੀ ਬਿਲਕੁਲ ਲਾਸਟ ਅਪੀਲ ਹੈ, ਉਹ ਫਿਰ ਤਰਸ ਦੇ ਆਧਾਰ ਤੇ ਵੀ ਮੇਰੇ ਬੱਚਿਆਂ ਤੇ ਤਰਸ ਕੀਤਾ ਜਾਵੇ। ਤਰਸ ਦੇ ਆਧਾਰ ਉੱਤੇ ਉਹਦੀ 100 ਵਿੱਚੋਂ 5 ਜਾਂ 10% ਆਸ ਹੈ ਵੀ ਉਹਨੂੰ ਉਹ ਬੰਦੇ ਕੈਨੇਡੀਅਨ ਗੌਰਮੈਂਟ ਜੈਸ ਕਰ ਦੇਵੇ, ਰੱਖ ਲੈਣ। ਅਦਰਵਾਈਜ਼ 90% ਉਹ ਕਹਿੰਦੇ ਨੇ ਆਪਣੀ ਹੋਮ ਕੰਟਰੀ ਜਾਓ, ਅਸੀਂ ਨਹੀਂ ਤੁਹਾਨੂੰ ਰੱਖ ਸਕਦੇ। ਹੁਣ ਉਹਦੀ ਚਿੰਤਾ, ਉਹ ਕਹਿੰਦਾ ਹੋਮ ਕੰਟਰੀ ਭਾਵ ਪੰਜਾਬ ਜਾਣ ਦਾ ਡਰ ਨਹੀਂ ਸੀ, ਡਰ ਇਸ ਗੱਲ ਦਾ ਲੋਕਾਂ ਨੇ ਕਹਿਣਾ ਕੈਨੇਡਾ ਤੋਂ ਆਇਆ, ਪੱਲੇ ਨਹੀਂ ਕੁਝ ਹੈ, ਉੱਥੇ ਸਭ ਕੁਝ ਖਰਚ ਹੋਇਆ। ਉਹ ਜਦੋਂ ਤਿੰਨੇ ਹੀ ਚਾਰੇ ਜੀ, ਦੋ ਛੋਟੇ ਛੋਟੇ ਬੱਚੇ, ਚਲੋ ਬੱਚਿਆਂ ਨੂੰ ਤਾਂ ਕੀ ਸੋਝੀ ਹੈ, ਦੋਵੇਂ ਜੀ ਜਦੋਂ ਰੋਣ ਲੱਗ ਪਏ ਨਾ ਆ ਕੇ, ਮੈਂ ਉਹਨਾਂ ਨੂੰ ਪਹਿਲਾਂ ਤਾਂ ਇਸ ਤਰੀਕੇ ਨਾਲ ਮੈਂਟਲੀ ਪ੍ਰਪੇਅਰ ਕੀਤਾ ਵੀ ਉੱਥੇ ਜੇ ਚਲੇ ਜਾਓਗੇ ਭੁੱਖੇ ਥੋੜ੍ਹੀ ਮਰ ਜਾਓਗੇ, ਉੱਥੇ ਵੀ ਲੋਕ ਰਹਿੰਦੇ ਨੇ, ਪੰਜਾਬ 'ਚ ਵੀ ਲੋਕ ਰਹਿੰਦੇ ਨੇ, ਐ ਉੱਥੇ ਭੁੱਖੇ ਨਹੀਂ ਮਰਨ ਲੱਗੇ ਤੁਸੀਂ। ਮੈਂਟਲੀ ਪ੍ਰਪੇਅਰ ਕੀਤਾ ਵੀ ਜੇ ਤੁਹਾਨੂੰ ਭੇਜ ਦੇਣ ਤਾਂ ਕੁਛ ਨਹੀਂ ਹੋਣ ਲੱਗਾ, ਉੱਥੇ ਵੀ ਰੋਟੀ ਮਿਲੇਗੀ। ਹਾਂ, ਆਹ ਸ਼ਰਮ ਜ਼ਰੂਰ ਆਉਣੀ ਹੈ ਜਿਹਦੇ ਕਰਕੇ ਤੁਸੀਂ ਕਹਿ ਰਹੇ ਲੋਕ ਕਹਿਣਗੇ ਕੈਨੇਡਾ ਤੋਂ ਆਏ ਬਣਾਇਆ ਨਹੀਂ ਕੁਛ। ਇਹ ਤੁਹਾਡੀ ਆਪਣੀ ਪ੍ਰੋਬਲਮ ਹੈ, ਪਰ ਰੱਬ ਨੇ ਤੁਹਾਨੂੰ ਰੋਟੀ ਦੇਣੀ ਹੈ, ਉੱਥੇ ਵੀ ਲੋਕ ਰੋਟੀ ਖਾਂਦੇ ਨੇ। ਉਹ ਜਦੋਂ ਫਿਰ ਬਹੁਤ ਵਿਰਾਗ ਵਿੱਚ ਰੋਣ ਲੱਗ ਪਏ, ਮੈਂ ਉਹਨਾਂ ਨੂੰ ਕਿਹਾ ਸੱਜਣੋ ਇੱਕੋ ਹੀ ਹੱਲ ਹੈ, ਜਿਹੜੀ ਚੀਜ਼ ਫਿਰ ਐਂ ਆ ਵੀ ਨਾ ਭਾਗਾਂ 'ਚ ਲਿਖੀ ਹੋਵੇ ਉਹ ਉਹੀ ਲਿਖ ਸਕਦਾ ਜਿਹਨੇ ਭਾਗ ਲਿਖੇ ਨੇ। ਮੈਂ ਨਹੀਂ ਲਿਖ ਸਕਦਾ, ਕੋਈ ਬਾਬਾ ਨਹੀਂ ਲਿਖ ਸਕਦਾ। ਐਵੇਂ ਕਿਸੇ ਦੇ ਕੋਲ ਜਾਓ ਤੁਸੀਂ, ਉਹਨੂੰ ਕਹੋ ਜੀ ਸਾਡਾ ਐਂ ਕੰਮ ਕਰ ਦਿਓ। ਹਾਂ, ਭਗਤੀ ਕਰਨ ਵਾਲਿਆਂ ਕੋਲ ਇੱਕ ਚੀਜ਼ ਜ਼ਰੂਰ ਹੈ, ਉਹ ਸਾਧ ਸੰਗਤ ਗੁਰਮੁਖ ਕਿਸੇ ਨੂੰ ਇੱਕ ਕਿਣਕਾ ਮਾਤਰ ਆਪਣੀ ਬੰਦਗੀ ਚੋਂ ਕੋਈ ਮਾੜਾ ਮੋਟਾ ਦੇ ਸਕਦਾ, ਉਹ ਵੀ ਉਹਦੀ ਮਰਜ਼ੀ ਹੋਵੇ। ਅਦਰਵਾਈਜ਼ ਇਹ ਉਹ ਪ੍ਰਾਪਰਟੀ ਹੈ ਜਿਹੜਾ ਕਿਸੇ ਕੋਲੋਂ ਕਦੇ ਨਹੀਂ ਕੋਈ ਲੈ ਸਕਦਾ। ਤੁਹਾਡੀ ਜ਼ਮੀਨ ਜਾਇਦਾਦ ਹੈ ਨਾ, ਪੁੱਤਾਂ ਦਾ ਹੱਕ ਹੈ, ਪੋਤਿਆਂ ਦਾ ਹੱਕ ਹੈ, ਉਹ ਅਦਾਲਤ ਵਿੱਚ ਜਾ ਕੇ ਕੇਸ ਕਰਕੇ ਲੈ ਸਕਦੇ ਨੇ ਤੁਹਾਡੇ ਤੋਂ। ਤੁਹਾਡੇ ਤੋਂ ਬਾਅਦ ਵੀ ਉਹ ਕੇਸ ਲਾ ਕੇ ਲੈ ਸਕਦੇ ਨੇ ਵੀ ਸਾਡੇ ਪਿਓ ਦਾਦੇ ਦੀ ਜਾਇਦਾਦ ਹੈ। ਜ਼ਮੀਨ ਜਾਇਦਾਦ ਪੈਸਾ ਵੰਡਿਆ ਜਾ ਸਕਦਾ ਹੈ, ਨਾਮ ਬੰਦਗੀ ਇੱਦਾਂ ਦੀ ਇੱਕ ਦੌਲਤ ਹੈ ਜਿਹੜੀ ਵੰਡੀ ਨਹੀਂ ਜਾ ਸਕਦੀ। ਲੱਖ ਕੋਈ ਯਤਨ ਕਰੇ ਉਹ ਪਿਓ ਦੀ ਬੰਦਗੀ ਚੋਂ ਪੁੱਤ ਨਹੀਂ ਲੈ ਸਕਦਾ ਕੁਝ। ਹਾਂ, ਆਪਣੀ ਮੌਜ ਵਿੱਚ ਕੋਈ ਗੁਰਮੁਖ ਦੇ ਦੇ ਵੱਖਰੀ ਹੈ। ਮੈਂ ਉਹਨਾਂ ਨੂੰ ਕਿਹਾ ਇੱਕੋ ਹੀ ਰਸਤਾ ਹੈ, ਜਿਹਨੇ ਭਾਗ ਲਿਖੇ ਨੇ ਉਹੀਓ ਭਾਗ ਬਦਲ ਸਕਦਾ ਹੈ। ਫਿਰ ਸੱਜਣੋਂ ਆਲਸ ਕਰਕੇ ਨਹੀਂ, ਜੇ ਕੁਝ ਲੈਣਾ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰੋ। ਪੈਸਾ ਕਮਾਉਣ ਲਈ ਰਾਤੀ 12-1 ਵਜੇ ਤੱਕ ਜੋਬਾਂ ਕਰਦੇ ਹੋ ਨਾ, ਕਹਿੰਦੇ ਹਾਂਜੀ 11 ਵਜੇ ਤੱਕ ਸ਼ਿਫਟ ਲਾਈ ਦੀ, 12 ਵਜੇ ਘਰ ਆਈ ਦਾ, ਫਿਰ ਰੋਟੀ ਖਾਈ ਦੀ। ਮੈਂ ਕਿਹਾ ਆਓ ਹੁਣ ਉਹਦੇ ਦਰ ਦੀ ਨੌਕਰੀ ਕਰਕੇ ਵੇਖੋ।
ਅੰਮ੍ਰਿਤ ਵੇਲੇ ਜਾਗੋ ਫਿਰ ਜੇ ਕੁਝ ਲੈਣਾ ਹੈ, ਕਿਉਂਕਿ ਅੰਮ੍ਰਿਤ ਵੇਲੇ ਬੱਤੇ ਕਾ ਬੀਜਿਆ ਖਾਏ ਖਰਚ ਰਹੇ ਨਿਖੁੱਟੈ ਨਾਹੀ। ਕੋਈ ਅੰਮ੍ਰਿਤ ਵੇਲੇ ਬੀਜ ਕੇ ਵੇਖੇ, ਇਹ ਰੁੱਤ ਇਦਾਂ ਦੀ ਹੈ, ਉਹਦਾ ਫਿਰ ਫਲੀਭੂਤ ਵਾਧਾ ਜ਼ਰੂਰ ਹੈ। ਜਿੱਥੇ ਕੋਈ ਕੰਮ ਨਾ ਆਵੇ ਉੱਥੇ ਰੱਬ ਦਾ ਨਾਮ ਕੰਮ ਆਉਂਦਾ ਹੈ। ਸਾਧ ਸੰਗਤ, ਉਹਨਾਂ ਨੂੰ ਇਹ ਤਾਂ ਸੀ ਵੀ ਦਿਨ ਤਾਂ 21 ਹੈ, 21 ਦਿਨਾਂ ਬਾਅਦ ਸਾਨੂੰ ਹੋਮ ਕੰਟਰੀ ਜਾਣਾ ਪੈਣਾ, ਕੈਨੇਡਾ ਛੱਡਣਾ ਪੈਣਾ। ਤਰਸ ਦੇ ਆਧਾਰ ਤੇ ਉਹਨੇ ਕੇਸ ਲਾ ਦਿੱਤਾ। ਹੁਣ ਉਹ ਲਗਾਤਾਰ 18-20 ਦਿਨ ਫਿਰ ਅੰਮ੍ਰਿਤ ਵੇਲੇ ਦੋਵੇਂ ਜੀ ਉੱਠਦੇ ਰਹੇ। ਕੇਸੀ ਇਸ਼ਨਾਨ ਕਰਕੇ ਪਹਿਲਾਂ ਅੱਧਾ ਘੰਟਾ ਮੂਲ ਮੰਤਰ, ਫਿਰ ਸੁਖਮਨੀ ਸਾਹਿਬ, ਫਿਰ ਜਪਜੀ ਸਾਹਿਬ, ਰੋਜ਼ ਦਾ ਨੇਮ ਬਣਾਇਆ, ਕੰਮ ਵੀ ਕਰਨਾ, ਅੰਮ੍ਰਿਤ ਵੇਲਾ ਵੀ ਸੰਭਾਲਣਾ। ਔਰ ਪਾਤਸ਼ਾਹ ਨੇ ਐਸੀ ਨਜ਼ਰ ਕੀਤੀ, 21 ਦਿਨ ਪੂਰੇ ਨਹੀਂ ਹੋਣ ਦਿੱਤੇ, 13ਵੇਂ 14ਵੇਂ ਦਿਨ ਉਹਨਾਂ ਦੀ ਫਾਈਲ ਪਾਸ ਹੋ ਗਈ ਵੀ ਤੁਸੀਂ ਕੈਨੇਡਾ 'ਚ ਪੱਕੇ ਹੋ ਗਏ, ਤੁਹਾਨੂੰ ਰੱਖ ਲਿਆ। ਇਹ ਤਾਂ ਇੱਕ ਛੋਟੀਆਂ ਜਿਹੀਆਂ ਗੱਲਾਂ, ਇਹ ਤਾਂ ਸੰਸਾਰੀ ਇੱਕ, ਮਾਫ ਕਰਿਓ, ਦੁਨਿਆਵੀ ਦੇਸ਼ ਹੈ। ਜਿਹੜੇ ਸ਼ਬਦ ਦੀ ਮੈਂ ਵਿਆਖਿਆ ਸ਼ੁਰੂ ਕੀਤੀ ਹੈ, ਇਹਦੇ ਆਖਰੀ ਪਦੇ ਵਿੱਚ ਮਹਾਰਾਜ ਫਿਰ ਬਚਨ ਕਹਿਣਗੇ, ਚੱਕਰੀਆਂ ਚਕਿਆਈਆਂ ਅਵਰ ਸਿਆਣਪ ਕਿਤ, ਨਾਨਕ ਨਾਮ ਸੰਭਾਲ ਤੂੰ ਬੱਧਾ ਛੁੱਟੈ ਜਿੱਤ। ਭਾਈ ਨਾਮ ਜਪ, ਤੂੰ ਤਾਂ ਬੰਨਿਆ ਛੁੱਟ ਜਾਏਗਾ, ਗੱਲ ਹੀ ਕੁਝ ਨਹੀਂ ਹੈ। ਤੈਨੂੰ ਜਮਾਂ ਨੇ ਬੰਨਿਆ ਹੋਵੇ, ਤੇਰੇ ਕਰਮ ਜਮਾਂ ਦੇ ਵਸ ਪੈਣ ਵਾਲੇ ਹੋਣ, ਨਾਨਕ ਨਾਮ ਸੰਭਾਲ ਤੂੰ ਬੱਧਾ ਛੁੱਟੈ ਜਿੱਤ, ਬੰਨਿਆ ਛੁੱਟ ਜਾਏਗਾ। ਪਰ ਸ਼ਰਤ ਇੱਕ ਹੈ, ਬੱਤ ਲੱਗੀ ਤੇ ਬੀਜੀ, ਬਿਨਾਂ ਬੱਤ ਤੋਂ ਬੀਜਿਆ ਉੱਗਦਾ ਨਹੀਂ ਹੈ। ਅੰਮ੍ਰਿਤ ਵੇਲਾ ਬੱਤ ਹੈ, ਇਸ ਲਈ ਜਦੋਂ ਅੰਮ੍ਰਿਤ ਵੇਲੇ ਉੱਠ ਕੇ ਬੀਜੋਂ ਵੱਧ ਹੈ। ਇੱਕ ਵਾਰ ਆਪਣੇ ਮਨ ਨੂੰ ਫਿਰ ਪੜਾਓ, ਵਤ ਲੱਗੀ ਸੱਚੇ ਨਾਮ ਕੀ, ਵਤ ਲੱਗੀ ਸੱਚੇ ਨਾਮ ਕੀ, ਵਤ ਲੱਗੀ ਸੱਚੇ, ਵਤ ਲੱਗੀ, ਜੋ ਬੀਜੈ ਸੋ ਖਾਏ। ਵਤ ਲੱਗੀ ਸੱਚੇ ਨਾਮ ਕੀ, ਵਤ ਲੱਗੀ ਸੱਚੇ ਨਾਮ ਕੀ, ਜੋ ਬੀਜੈ ਸੋ, ਵਤ ਲੱਗੀ ਸੱਚੇ, ਵਤ ਲੱਗੀ। ਆਖੋ ਸਤਨਾਮ ਸ੍ਰੀ ਨਾਮ ਬੀਜ ਸੰਤੋਖ ਸੁਹਾਗਾ। ਸੁਹਾਗਾ ਤੁਹਾਨੂੰ ਪਤਾ ਹੈ, ਪਿੰਡਾਂ ਵਾਲਿਆਂ ਨੂੰ ਪਤਾ ਹੈ, ਜੇ ਸ਼ਹਿਰ 'ਚ ਵਿਆਖਿਆ ਕਰੋ ਉਹਨਾਂ ਨੂੰ ਸੁਹਾਗੇ ਦਾ ਨਹੀਂ ਪਤਾ, ਉਹ ਤਾਂ ਫਿਰ ਸੁਨਿਆਰਾਂ ਵਾਲਾ ਸੁਹਾਗਾ ਸਮਝ ਲੈਂਦੇ, ਕਿਉਂ ਸੁਨਿਆਰਾਂ ਕੋਲ ਵੀ ਸੁਹਾਗਾ ਹੁੰਦਾ ਨਾ। ਉਹ ਸੋਨੇ ਨੂੰ ਢਾਲਣ ਵਾਸਤੇ ਕਾਮ ਕ੍ਰੋਧ ਕਾਇਆ ਕੋ ਗਲੈ, ਜਿਉ ਕੰਚਨ ਸੁਹਾਗਾ ਢਾਲੈ। ਸੋਨੇ ਨੂੰ ਢਾਲਣ ਲਈ ਉਹ ਸੁਹਾਗਾ ਪਾਉਂਦੇ ਮੜ ਜਾ ਵਿੱਚ।
ਪਰ ਇਹ ਸੁਹਾਗਾ ਜਿਹੜਾ ਬੀਜ ਬੀਜਣ ਤੋਂ ਬਾਅਦ ਲੱਕੜ ਦਾ ਆਪਾਂ ਉੱਪਰ ਫੇਰੀਦਾ, ਤੁਹਾਨੂੰ ਪਤਾ ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ, ਭਾਉ ਕਰਮ ਕਰ ਜਮਸੀ ਸੇ ਕਰ ਭਾਗਟ ਦੇਖ। ਅੱਗੇ ਫਿਰ ਮਹਾਰਾਜ ਨੇ ਕਿਹਾ ਇਹ ਭਾਵੇਂ ਤਰੀਕੇ ਨੇ ਮਾਇਆ ਕਮਾਉਣ ਦੇ, ਇਹਨਾਂ ਦੇ ਰਾਹੀਂ ਰੱਬ ਨੂੰ ਮਿਲਣਾ ਉਹ ਧਨ ਇਕੱਠਾ ਕਰ ਜਿਹੜਾ ਤਿੱਚਰ ਮੂਲ ਨਾ ਥੁੜੀਂਦੋ, ਜਿਚਰ ਆਪ ਕਿਰਪਾਲ, ਜਿਹੜਾ ਸ਼ਬਦ ਖੁੱਟ ਬਾਬਾ ਨਾਨਕਾ ਖਾਹੇ ਖਰਚ ਧਨ ਮਾਲ। ਪਰ ਨਾਲ ਯਾਦ ਰੱਖੀ, ਆਹ ਖਜ਼ਾਨਾ ਨਾਲ ਜਾਣਾ, ਜਿਹੜਾ ਦੁਨਿਆਵੀ ਮਾਇਆ ਦਾ ਖਜ਼ਾਨਾ ਇਹ ਵਰਤਣ ਵਾਸਤੇ ਹੈ, ਨਾਲ ਨਹੀਂ ਜਾਏਗਾ। ਮਹਾਰਾਜ ਫਿਰ ਇਹਦੇ ਬਾਰੇ ਹਜ਼ੂਰ ਫਿਰ ਅਗਲੀ ਪੰਕਤੀ ਕਹਿੰਦੇ, ਬਾਬਾ ਮਾਇਆ ਸਾਥ ਨਾ ਹੋਏ। ਇਹ ਨਾਲ ਨਹੀਂ ਜਾਣਾ, ਇਹ ਜਿੰਨੀ ਦੇਰ ਹੈ ਇਹਨੂੰ ਵਰਤੋ, ਬੈਂਕਾਂ 'ਚ ਰੱਖਿਆ ਵਰਤ ਲਓ, ਸਹੀ ਤਰੀਕੇ ਨਾਲ ਵਰਤੋ, ਇਹਨੂੰ ਗਲਤ ਪਾਸੇ ਨਾ ਲਾਓ। ਪਰ ਇੱਕ ਚੀਜ਼ ਦਾ ਹੋਰ ਖਿਆਲ ਰੱਖਿਓ, ਉਹ ਪਤਾ ਕੀ ਹੈ, ਜੇ ਬੈਂਕ 'ਚ ਰਹਿ ਜਾਏ ਨਾ ਫਿਰ ਬਹੁਤੀ ਚਿੰਤਾ ਨਾ ਕਰਿਓ, ਮਨ ਤੇ ਨਾ ਲਾਓ, ਜਿੰਨਾ ਕੁ ਵਰਤਿਆ ਵਰਤ ਲਿਆ ਬਸ, ਜਿੰਨੀ ਦੇਰ ਉਮਰ ਹੈ ਵਰਤ ਲਿਆ। ਉਹ ਤਾਂ ਤੁਹਾਡਾ ਅਕਾਊਂਟ ਘਲਾਉਣ ਲੱਗਿਆ ਬੈਂਕ ਵਾਲਾ ਤੁਹਾਤੋਂ ਪਹਿਲਾਂ ਲਿਖਾ ਲਿਆ। ਕੀ ਲਿਖਾਇਆ ਹੋਇਆ? ਨੋਮਨੀ। ਪਤਾ ਕੀ ਲਿਖਾਇਆ? ਨੋਮਨੀ। ਵਰਤ ਲਓ ਜਿੰਨਾ ਵਰਤਣਾ, ਬਾਅਦ ਵਿੱਚ ਜਿਹੜਾ ਨੋਮਨੀ ਹੈ ਉਹਨੂੰ ਮਿਲਣਾ। ਬਹੁਤੀ ਚਿੰਤਾ 'ਚ ਪੈਣ ਦੀ ਲੋੜ ਨਹੀਂ, ਇਹਨੂੰ ਚਲਾ ਲਓ ਜਿੰਨਾ ਕੁ ਚੱਲਣਾ। ਤਾਈਓ ਮਹਾਰਾਜ ਨੇ ਕਿਹਾ ਨਾਰਮਲ ਰਹੀਂ।